ਆਪਾਂ ਹਰ ਰੋਜ਼ ਦੀ ਤਰ੍ਹਾਂ universe law of attraction ਤੇ ਵੀਡੀਓ ਲੈ ਕੇ ਆਉਣੇ ਆ। ਕਹਿੰਦਾ ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਗੁਰਬਾਣੀ ਕਹਿੰਦੀ ਹੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਯੂਨੀਵਰਸ ਵੀ ਇਹੀ ਗੱਲ ਕਹਿੰਦਾ, ਜਿਹਨੇ ਪਿਆਰ ਕੀਤਾ ਉਸੇ ਨੇ ਰੱਬ ਪਾਇਆ। ਸੋ ਦੋਸਤੋ, ਸਭ ਤੋਂ ਪਹਿਲਾਂ ਗੱਲ ਜ਼ਰੂਰੀ ਇਹ ਹੈ ਕਿ ਤੁਸੀਂ ਪਿਆਰ ਕਰਨਾ ਸਿੱਖੋ। ਜਦੋਂ ਤੁਸੀਂ ਕਿਸੇ ਨੂੰ ਦੂਸਰੇ ਨੂੰ ਪਿਆਰ ਕਰਦੇ ਹੋ ਤਾਂ ਤੁਹਾਡੇ ਅੰਦਰ ਇੱਕ ਐਨਰਜੀ ਪੈਦਾ ਹੁੰਦੀ ਹੈ। ਤੁਹਾਡਾ ਜਿਹੜਾ ਦਿਮਾਗ ਹੈ ਉਹ ਇੱਕ ਡੋਪਾਮਾਈਨ ਨਾਂ ਦਾ ਹਾਰਮੋਨ ਰਿਲੀਜ਼ ਕਰਦਾ ਹੈ। ਜਦੋਂ ਉਹ ਹਾਰਮੋਨ ਰਿਲੀਜ਼ ਹੁੰਦਾ ਤਾਂ ਤੁਸੀਂ ਵੀ ਖੁਸ਼ ਰਹਿੰਦੇ ਹੋ। ਸੋ ਅੱਜ ਆਪਣਾ ਮੇਨ ਮਕਸਦ ਇਹ ਹੀ ਹੈ ਕਿ ਪਿਆਰ ਮੁਹੱਬਤ ਬਾਰੇ ਕਿ ਆਪਾਂ ਜਾਣਕਾਰੀ ਦਈਏ ਕਿ ਪਿਆਰ ਮੁਹੱਬਤ ਸਾਡੀ ਜ਼ਿੰਦਗੀ ਦੇ ਵਿੱਚ ਕਿੰਨਾ ਜ਼ਰੂਰੀ ਹੈ। ਸੋ ਦੋਸਤੋ, ਪਿਆਰ ਕਰਨ ਵਾਲੀਆਂ ਸ਼ਖਸੀਅਤਾਂ ਤੁਸੀਂ ਜਿੰਨੀਆਂ ਵੀ ਦੇਖ ਲਓ, ਉਹ ਹਮੇਸ਼ਾ ਹਮੇਸ਼ਾ ਦੇ ਲਈ ਅਮਰ ਨੇ, ਉਹ ਅੱਜ ਵੀ ਜਿੰਦਾ ਨੇ। ਮੁਹੱਬਤ ਕੀਤੀ ਰਾਂਝੇ ਨੇ, ਰਾਂਝਾ ਬੇਸ਼ੱਕ ਦੁਨੀਆ ਤੇ ਨਹੀਂ, ਮਰ ਹਰੇਕ ਨੇ ਜਾਣਾ, ਕਿਉਂਕਿ ਜੀਣਾ ਝੂਠ ਤੇ ਮਰਨਾ ਸੱਚ ਹੈ। ਮੁਹੱਬਤ ਕੀਤੀ ਸੋਹਣੀ ਮਹੀਵਾਲ ਨੇ, ਜਿਨ੍ਹਾਂ ਦੇ ਅਸੀਂ ਕਿੱਸੇ ਸੁਣਦੇ ਆ ਰਹੇ ਹਾਂ, ਉਹ ਅੱਜ ਵੀ ਅਮਰ ਨੇ। ਮੁਹੱਬਤ ਕੀਤੀ ਸੱਸੀ ਪੁੰਨੂ ਨੇ, ਉਹਦਾ ਕਿੱਸਾ ਅੱਜ ਵੀ ਸੁਣਦੇ ਆ ਰਹੇ ਹਾਂ। ਮੁਹੱਬਤ ਕੀਤੀ ਇੰਦਰ ਸੈਨ ਨੇ, ਉਹਨਾਂ ਦਾ ਕਿੱਸਾ ਅਸੀਂ ਅੱਜ ਵੀ ਸੁਣਦੇ ਆ ਰਹੇ ਹਾਂ। ਸੋ ਉਹ ਅਮਰ ਨੇ। ਇਸੇ ਤਰ੍ਹਾਂ ਦੋਸਤੋ, ਮੁਹੱਬਤ ਕਰਨ ਵਾਲੇ ਹਮੇਸ਼ਾ ਅਮਰ ਹੋ ਜਾਂਦੇ ਹਨ। ਤੇ ਯੂਨੀਵਰਸ ਵੀ ਇਹ ਕਹਿੰਦਾ, ਜਦੋਂ ਤੁਸੀਂ ਮੁਹੱਬਤ ਕਰਦੇ ਹੋ ਕਿਸੇ ਨੂੰ ਤਾਂ ਤੁਹਾਡਾ ਜਿਹੜਾ ਦਿਮਾਗ ਹੈ ਉਹ ਡੋਪਾਮਾਈਨ ਨਾਂ ਦਾ ਇੱਕ ਕੈਮੀਕਲ ਰਿਲੀਜ਼ ਕਰਦਾ, ਜਿਹਨੂੰ ਆਪਾਂ ਹਾਰਮੋਨ ਕਹਿ ਦਈਏ, ਹਾਰਮੋਨ ਰਿਲੀਜ਼ ਕਰਦਾ, ਤੇ ਉਹਦੇ ਨਾਲ ਸਾਨੂੰ ਬਹੁਤ ਖੁਸ਼ੀ ਮਿਲਦੀ ਹੈ। ਤੇ ਜਦੋਂ ਅਸੀਂ ਇੱਕ ਦੂਸਰੇ ਦੇ ਨਜ਼ਦੀਕ ਜਾਂਦੇ ਹਾਂ, ਚਾਹੇ ਤੁਹਾਡੀ ਪਤੀ ਪਤਨੀ ਹੋ, ਚਾਹੇ ਕੋਈ ਤੁਹਾਡਾ ਦੋਸਤ ਹੈ, ਜਦੋਂ ਤੁਸੀਂ ਉਸ ਨੂੰ ਹੱਗ ਕਰਦੇ ਹੋ, ਅੱਜ ਹੱਗ ਡੇ ਹੈਗਾ, ਇਹ ਤੇ ਸਪੈਸ਼ਲ ਵੀਡੀਓ ਆਪਣਾ। ਸੋ ਜਦੋਂ ਤੁਸੀਂ ਕਿਸੇ ਨੂੰ ਹੱਗ ਕਰਦੇ ਹੋ, ਜੱਫੀ ਪਾਉਂਦੇ ਹੋ, ਤਾਂ ਤੁਹਾਡਾ ਦਿਮਾਗ ਹੈ ਜਿਹੜਾ ਆਕਸੀਟੋਸਿਨ ਨਾਮ ਦਾ ਹਾਰਮੋਨ, ਜਿਹੜਾ ਉਹ ਹਾਰਮੋਨ ਰਿਲੀਜ਼ ਕਰਦਾ, ਤੇ ਜਦੋਂ ਉਹ ਰਿਲੀਜ਼ ਕਰਦਾ ਤਾਂ ਤੁਹਾਨੂੰ ਅੰਦਰੋਂ ਜਿਹੜੀ ਹੈਗੀ ਇੱਕ ਪਾਵਰ, ਇੱਕ ਸ਼ਕਤੀ ਮਿਲਦੀ ਹੈ ਦੋਸਤੋ। ਸੋ ਦੋਸਤੋ, ਜ਼ਿੰਦਗੀ ਦੇ ਵਿੱਚ ਤਿੰਨ ਚਾਰ ਚੀਜ਼ਾਂ ਬਹੁਤ ਜ਼ਰੂਰੀ ਹੈ। ਪੈਸਾ ਜਿੰਨਾ ਜ਼ਰੂਰੀ ਹੈ, ਓਨਾ ਹੀ ਪ੍ਰੇਮ ਜ਼ਰੂਰੀ ਹੈ, ਪਿਆਰ ਜ਼ਰੂਰੀ ਹੈ। ਤੁਹਾਡੀ ਬਾਣੀ ਮਿੱਠੀ ਹੋਣੀ ਚਾਹੀਦੀ ਹੈ, ਤੁਹਾਡੇ ਸ਼ਰਬਤ ਬੋਲਾਂ ਦੇ ਵਿੱਚ ਤੁਹਾਡੇ 'ਚ ਸ਼ਰਬਤ ਡਿੱਗਦਾ ਹੋਣਾ। ਆਵਾਜ਼ ਨੂੰ ਹਮੇਸ਼ਾ ਮਿੱਠਾ ਰੱਖੋ, ਕਿਉਂਕਿ ਜਿਹੜੀ ਤੁਹਾਡੀ ਆਵਾਜ਼ ਹੈ ਇਹਨੂੰ ਆਵਾਜ਼ ਨਾ ਸਮਝੋ ਕਿ ਇਕੱਲੀ ਆਵਾਜ਼ ਹੈ ਦੂਸਰੇ ਨੂੰ ਗੱਲ ਸਮਝਾਉਣ ਵਾਸਤੇ ਹੈ। ਜਿਹੜੀ ਦੋਸਤੋ ਤੁਹਾਡੀ ਆਵਾਜ਼ ਹੈ ਇਹ ਬਹੁਤ ਵੱਡਾ ਕੰਮ ਕਰਦੀ ਹੈ, ਵਾਈਬ੍ਰੇਸ਼ਨ ਹੈ।
ਵਾਈਬ੍ਰੇਸ਼ਨ ਜਦੋਂ ਤੁਸੀਂ ਮੂੰਹ ਦੇ ਵਿੱਚੋਂ ਕੱਢਦੇ ਹੋ, ਤੁਹਾਡੀ ਵਾਈਬ੍ਰੇਸ਼ਨ ਫ੍ਰੀਕੁਐਂਸੀ ਬਣ ਕੇ ਯੂਨੀਵਰਸ ਉਹਨੂੰ ਨੋਟ ਕਰਦਾ ਹੈ ਤੇ ਜਦੋਂ ਯੂਨੀਵਰਸ ਉਹਨੂੰ ਨੋਟ ਕਰਦਾ ਹੈ ਤੇ ਦੋਸਤੋ ਉਹ ਫ੍ਰੀਕੁਐਂਸੀ ਜਿਹੜੀ ਹੈਗੀ ਆ ਉਹੀ ਉਹ ਵਾਪਸ ਭੇਜਦਾ ਤੁਹਾਡੇ ਤੱਕ। ਜਦੋਂ ਤੁਸੀਂ ਪੋਜ਼ਿਟਿਵ ਐਨਰਜੀ ਦੇ ਨਾਲ ਸੋਚਦੇ ਹੋ, ਬੋਲਦੇ ਹੋ ਤੇ ਪੋਜ਼ਿਟਿਵ ਐਨਰਜੀ ਵੰਡਦੇ ਹੋ ਲੋਕਾਂ 'ਚ, ਤਾਂ ਤੁਹਾਨੂੰ ਆਟੋਮੈਟਿਕ ਜਿਹੜੀ ਪੋਜ਼ਿਟਿਵ ਐਨਰਜੀ ਪ੍ਰਾਪਤ ਹੁੰਦੀ ਆ ਤੇ ਤੁਹਾਡਾ ਜਿਹੜਾ ਦਿਮਾਗ ਹੈ ਉਹ ਆਕਸੀਟੋਸਿਨ ਦਾ ਜਿਹੜਾ ਹੈਗਾ ਹਾਰਮੋਨ ਰਿਲੀਜ਼ ਕਰਦਾ, ਤਾਂ ਤੁਹਾਨੂੰ ਬੜੀ ਦੂਜੇ ਤੱਕ ਖਿੱਚ ਬਣ ਜਾਂਦੀ ਹੈ, ਹਰ ਇੱਕ ਇਨਸਾਨ ਤੁਹਾਡੇ ਤੱਕ ਖਿੱਚਿਆ ਤੁਰਿਆ ਆਉਂਦਾ ਹੈ। ਸੋ ਦੋਸਤੋ, ਇਹ ਗੱਲਾਂ ਮੇਰੀਆਂ ਭੁੱਲਿਓ ਨਾ, ਯਕੀਨ ਕਰਿਓ ਮੈਂ ਜ਼ਿੰਦਗੀ ਦੇ ਵਿੱਚ ਪਿਆਰ ਬਹੁਤ ਖੱਟਿਆ। ਮੇਰੇ ਕੋਲੇ 300 ਪੇਸ਼ੈਂਟ ਡੇਲੀ ਆਉਂਦਾ ਤੇ ਮੇਰੀ ਹਰ ਇੱਕ ਇੱਛਾ ਪੂਰੀ ਹੋ ਰਹੀ ਹੈ। ਮੇਰੇ ਕੋਲੇ ਪੈਸਾ ਬਹੁਤ ਆ ਰਿਹਾ, ਮੇਰੇ ਕੋਲੇ ਹਰ ਇੱਕ ਸੁੱਖ ਸਾਧਨ ਹੈ। ਉਹ ਸਿਰਫ ਕਿਵੇਂ ਹੈ? ਕਿਉਂਕਿ ਤੁਹਾਡਾ ਪਿਆਰ ਮੇਰੇ ਨਾਲ ਹੈ। ਸੋ ਤੁਸੀਂ ਮੈਨੂੰ ਬਹੁਤ ਪਿਆਰ ਕਰਦੇ ਹੋ, ਮੈਨੂੰ ਪਤਾ ਲੱਗਦਾ, ਕਮੈਂਟਾਂ ਤੋਂ ਪਤਾ ਲੱਗਦਾ ਜਦੋਂ ਤੁਸੀਂ ਕਹਿੰਦੇ ਹੋ ਕਿ ਵੀਰ ਜੀ ਤੁਸੀਂ ਬਹੁਤ ਵਧੀਆ ਜਾਣਕਾਰੀ ਦਿੱਤੀ, ਵੀਰ ਜੀ thank you, ਵੀਰ ਜੀ, ਬੜੇ ਤੁਹਾਡੇ ਕਮੈਂਟ ਆਉਂਦੇ ਆ ਤੇ ਉਹਦੇ ਤੋਂ ਮੈਨੂੰ ਮੇਰਾ ਜਿਹੜਾ ਮਾਈਂਡ ਹੈ, ਮੇਰਾ ਜਿਹੜਾ ਬ੍ਰੇਨ ਹੈ, ਉਹ ਫਿਰ ਡੋਪਾਮਾਈਨ ਨਾਂ ਦਾ ਹਾਰਮੋਨ ਰਿਲੀਜ਼ ਕਰਦਾ ਤੇ ਜਦੋਂ ਉਹ ਰਿਲੀਜ਼ ਕਰਦਾ ਤਾਂ ਦੋਸਤੋ ਮੇਰੀ ਜ਼ਿੰਦਗੀ ਜਿਹੜੀ ਹੈਗੀ ਹੈ ਜਿਉਣੀ ਸਫਲ ਹੋ ਜਾਂਦੀ ਹੈ। ਸੋ ਇਸੇ ਤਰ੍ਹਾਂ ਮੈਂ ਤੁਹਾਨੂੰ ਬੜੀਆਂ ਨਿੱਕੀਆਂ ਨਿੱਕੀਆਂ ਜਾਣਕਾਰੀਆਂ ਦਿੰਦਾ ਰਹਿੰਦਾ ਹਾਂ, ਪਰ ਤੁਸੀਂ ਮੇਰੇ ਚੈਨਲ ਨੂੰ ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ, ਕਿਰਪਾ ਕਰਕੇ ਕਰੋ ਤੇ ਇਹ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਿਆ ਕਰੋ, ਜਿਹੜਾ ਲੋਕਾਂ ਨੂੰ ਪਤਾ ਲੱਗੇ ਕਿ ਸਾਡੇ ਅੰਦਰ ਜਿੰਨਾ ਪੈਸਾ ਜ਼ਰੂਰੀ ਹੈ, ਜਿੰਨਾ ਸਾਨੂੰ ਸੁੱਖ ਸਾਧਨ ਜ਼ਰੂਰੀ ਹੈ, ਓਨਾ ਹੀ ਸਾਨੂੰ ਪਿਆਰ ਵੀ ਜ਼ਰੂਰੀ ਹੈ। ਹੁਣ ਮੈਂ ਕਈ ਘਰਾਂ ਦੇ ਵਿੱਚ ਦੇਖਿਆ, ਉਹਨਾਂ ਦੇ ਕੋਲੇ ਪੈਸਾ ਹੁੰਦਾ, ਉਹਨਾਂ ਦੇ ਕੋਲੇ ਸਾਰੇ ਸੁੱਖ ਸਾਧਨ ਹੁੰਦੇ ਆ, ਪਰ ਉਹਨਾਂ ਨੂੰ ਪਤਨੀ ਦਾ ਪ੍ਰੇਮ ਨਹੀਂ ਮਿਲ ਰਿਹਾ ਹੁੰਦਾ, ਜਾਂ ਪਤੀ ਨੂੰ ਪਤਨੀ ਦਾ ਪ੍ਰੇਮ ਨਹੀਂ ਮਿਲ ਰਿਹਾ ਹੁੰਦਾ, ਜਾਂ ਬੱਚਿਆਂ ਦਾ ਮਾਪਿਆਂ ਨੂੰ ਪ੍ਰੇਮ ਨਹੀਂ ਮਿਲ ਰਿਹਾ ਹੁੰਦਾ, ਜਾਂ ਮਾਪਿਆਂ ਦਾ ਬੱਚਿਆਂ ਨੂੰ ਪ੍ਰੇਮ ਨਹੀਂ ਮਿਲ ਰਿਹਾ ਹੁੰਦਾ। ਉੱਥੇ ਕਿਤੇ ਨਾ ਕਿਤੇ ਸਾਡਾ ਕਮਿਊਨੀਕੇਸ਼ਨ ਗੈਪ ਹੁੰਦਾ, ਜਿਹਦੇ ਨਾਲ ਸਾਡਾ ਯੂਨੀਵਰਸ ਹਮੇਸ਼ਾ ਸਾਡੇ ਨਾਲ ਰੁੱਸਿਆ ਰਹਿੰਦਾ ਤੇ ਜਿਹੋ ਜਿਹੀ ਐਨਰਜੀ ਅਸੀਂ ਉਸ ਨੂੰ ਦੇਈ ਜਾਂਦੇ ਤੇ ਉਹੀ ਐਨਰਜੀ ਸਾਨੂੰ ਵਾਪਸ ਕਰੀ ਜਾਂਦਾ। ਜਦੋਂ ਅਸੀਂ ਹਰ ਰੋਜ਼ ਗੱਲਾਂ ਕਰਨ ਲੱਗ ਜਾਂਦੇ ਹਾਂ ਕਿ ਯਾਰ ਮੇਰੀ ਤਾਂ ਸੱਸ ਮੇਰੇ ਨਾਲ ਬੋਲਦੀ ਨਹੀਂ, ਮੇਰਾ ਪਿਤਾ ਮੇਰੇ ਨਾਲ ਬੋਲਦਾ ਨਹੀਂ, ਮੇਰੇ ਘਰ ਵਾਲੇ ਦਾ ਮੇਰੇ ਨਾਲ ਪਿਆਰ ਨਹੀਂ, ਤਾਂ ਉਹ ਪਿਆਰ ਨਾ ਦੇ ਵਿੱਚ ਹੀ ਬਦਲ ਜਾਂਦਾ, ਕਿਉਂਕਿ ਜਿਹੜੇ ਨਾ ਹੈ, ਨਹੀਂ ਤੇ ਨਾ, ਇਹ ਸ਼ਬਦ ਨੈਗੇਟਿਵ ਐਨਰਜੀ ਹੈ। ਜਦੋਂ ਤੁਸੀਂ ਨੈਗੇਟਿਵ ਐਨਰਜੀ ਨੂੰ ਕ੍ਰੀਏਟ ਕਰ ਲੈਂਦੇ ਹੋ ਆਪਣੇ ਦਿਮਾਗ ਦੇ ਅੰਦਰ, ਤਾਂ ਉਹੀ ਐਨਰਜੀ ਤੁਹਾਨੂੰ ਨੈਗੇਟਿਵ ਐਨਰਜੀ ਜਿਹੜੀ ਹੈਗੀ ਹੈ ਬ੍ਰਹਿਮੰਡ ਤੋਂ, ਯੂਨੀਵਰਸ ਤੋਂ ਤੁਹਾਨੂੰ ਵਾਪਸ ਮਿਲਦੀ ਹੈ। ਲਾਅ ਆਫ ਅਟਰੈਕਸ਼ਨ ਕੀ ਕਹਿੰਦਾ? ਲਾਅ ਆਫ ਅਟਰੈਕਸ਼ਨ ਜਿਵੇਂ ਇੱਕ ਕਾਨੂੰਨ ਹੁੰਦਾ ਹੈ ਸਾਡੀਆਂ ਆਪਣੇ ਹਿੰਦੁਸਤਾਨ ਦਾ ਕਾਨੂੰਨ, ਬਾਹਰਲੇ ਦੇਸ਼ਾਂ ਦਾ ਕਾਨੂੰਨ ਵੱਖਰਾ ਵੱਖਰਾ ਹੁੰਦਾ ਹੈ। ਇਸੇ ਤਰ੍ਹਾਂ ਦੋਸਤੋ ਬ੍ਰਹਿਮੰਡ ਦਾ ਇੱਕ ਕਾਨੂੰਨ ਹੈ, ਉਹ ਕਾਨੂੰਨ ਬਹੁਤ ਵੱਡਾ ਹੈ। ਉਹ ਕਾਨੂੰਨ ਕੀ ਕਹਿੰਦਾ? ਉਹ ਕਹਿੰਦਾ ਕਿ ਜਿਹੋ ਜਿਹੀ ਆਵਾਜ਼ ਤੁਸੀਂ ਮੈਨੂੰ ਦਿਓਗੇ, ਜਿਵੇਂ ਸੋਚੋਗੇ, ਮੈਂ ਤੁਹਾਡੇ ਨਾਲ ਉਸ ਤਰ੍ਹਾਂ ਹੀ ਕਰੂੰਗਾ। ਅਸੀਂ ਅਕਸਰ ਦੇਖਦੇ ਹਾਂ ਅਦਾਲਤਾਂ 'ਚ ਵੀ ਇਹੀ ਹੁੰਦਾ, ਜਿਹੜਾ ਕੁਝ ਅਸੀਂ ਸੋਚ ਕੇ ਜਾਂਦੇ ਹਾਂ, ਗਵਾਹੀ ਸੋਚ ਕੇ ਜਾਂਦੇ ਹਾਂ, ਤਾਂ ਉਹੋ ਜਿਹੀ ਗਵਾਹੀ ਦੇ ਦਿੰਦੇ ਹਾਂ ਤੇ ਸਾਡਾ ਫੈਸਲਾ ਵੀ ਉਹੋ ਜਿਹਾ ਆਉਂਦਾ। ਇਸੇ ਤਰ੍ਹਾਂ ਹੀ ਲਾਅ ਆਫ ਅਟਰੈਕਸ਼ਨ ਸਾਡੇ ਉਸੇ ਤਰ੍ਹਾਂ ਕੰਮ ਕਰਦਾ। ਜਿਹੜੀ ਚੀਜ਼ ਅਸੀਂ ਦਿਮਾਗ ਦੇ ਵਿੱਚ ਸੋਚ ਲੈਂਦੇ ਹਾਂ, ਜਿਹੜੀ ਚੀਜ਼ ਦੀ ਅਸੀਂ ਦਿਮਾਗ ਦੇ ਵਿੱਚ ਇੱਕ ਵੀਡੀਓ ਕ੍ਰੀਏਟ ਕਰ ਲੈਂਦੇ ਹਾਂ, ਜਿਵੇਂ ਜਿਵੇਂ ਅਸੀਂ ਵੀਡੀਓ ਕ੍ਰੀਏਟ ਕਰਦੇ ਹਾਂ ਆਪਣੇ ਦਿਮਾਗ ਦੇ ਵਿੱਚ, ਜੋ ਕੁਝ ਵੀ ਸੋਚਦੇ ਹਾਂ, ਮਾੜਾ ਜਾਂ ਚੰਗਾ। ਸੋ ਜੇ ਤੁਸੀਂ ਚੰਗਾ ਸੋਚਦੇ ਹੋ ਤਾਂ ਤੁਹਾਡੇ ਨਾਲ ਚੰਗਾ ਹੀ ਹੁੰਦਾ, ਜੇ ਤੁਸੀਂ ਮਾੜਾ ਸੋਚਦੇ ਹੋ ਤਾਂ ਤੁਹਾਡੇ ਨਾਲ ਮਾੜਾ ਹੁੰਦਾ। ਉਹ ਸਾਨੂੰ ਉਹੋ ਜਿਹੀ ਐਨਰਜੀ ਜਿਹੜਾ ਯੂਨੀਵਰਸ ਹੈ ਉਹ ਸਾਨੂੰ ਵਾਪਸ ਦਿੰਦਾ ਹੈ। ਲਾਅ ਆਫ ਅਟਰੈਕਸ਼ਨ ਦੇ ਨਾਲ ਜੇ ਤੁਸੀਂ ਜੁੜ ਕੇ ਉਹਦੀ ਸਹਿਮਤੀ ਦੇ ਨਾਲ ਜੋ ਕੰਮ ਕਰੋਗੇ ਤਾਂ ਦੋਸਤੋ ਉਹ ਕੰਮ ਤੁਹਾਡੇ ਸਿਰੇ ਚੜਨਗੇ, ਤੁਹਾਨੂੰ ਪੈਸਾ ਵੀ ਆਏਗਾ, ਤੁਹਾਨੂੰ ਹਰੇਕ ਖੁਸ਼ੀ ਮਿਲੂਗੀ। ਤੁਹਾਡੇ ਕਰਜ਼ੇ ਉਤਰਨ ਦੀ ਗੱਲ ਕਰਦੇ ਆ। ਹੁਣ ਮੈਨੂੰ ਨਾ ਜ਼ਿਆਦਾਤਰ ਕਰਜ਼ਿਆਂ ਤੇ ਕਹਿੰਦੇ ਆ ਕਿ ਕਰਜ਼ਾ ਕਿਵੇਂ ਕੰਮ ਕਰਦਾ ਨਾ, ਕਰਜ਼ਾ ਕਿਵੇਂ ਉਤਰੂਗਾ ਸਾਡਾ। ਸੋ ਦੋਸਤੋ, ਸਾਰਾ ਦਿਨ ਤੁਸੀਂ ਇੱਕੋ ਗੱਲ ਤੇ ਨਾ ਧਿਆਨ ਦਿਆ ਕਰੋ, ਸਾਡਾ ਕਰਜ਼ਾ ਕਿਵੇਂ ਉਤਰੂਗਾ, ਸਾਡਾ ਕਰਜ਼ਾ ਕਿਵੇਂ ਉਤਰੂਗਾ, ਮੇਰੇ ਕ੍ਰੈਡਿਟ ਕਾਰਡ ਦਾ ਬਿੱਲ ਪੈਂਡਿੰਗ ਪਿਆ, ਹਾਏ ਮੇਰੀ ਬਿਜਲੀ ਦਾ ਬਿੱਲ ਪੈਂਡਿੰਗ ਪਿਆ। ਇਹ ਚੀਜ਼ ਤੇ ਨਾ ਜਾਇਆ ਕਰੋ। ਜਦੋਂ ਤੁਸੀਂ ਬਿੱਲ ਪੈਂਡਿੰਗ ਪਿਆ, ਹਾਏ ਮੈਂ ਭਰਨਾ ਹੈ, ਹਾਏ ਮੈਂ ਭਰਨਾ ਹੈ, ਉਹ ਕਦੇ ਨਹੀਂ ਭਰਿਆ ਜਾਣਾ। ਤੁਸੀਂ ਇੱਕ ਫੀਲ ਕਰਨਾ ਕਿ ਮੇਰੇ ਕੋਲ ਪੈਸਾ ਪਿਆ ਅਲਮਾਰੀ 'ਚ, ਮੇਰੇ ਕੋਲੇ ਪੈਸਾ ਆ ਰਿਹਾ ਹੈ, ਮੇਰੇ ਕੋਲੇ ਜੇਵਰ ਪਏ ਆ, ਮੇਰੇ ਕੋਲੇ ਸਾਰਾ ਕੁਝ ਪਿਆ ਹੈ, ਮੇਰੇ ਕੋਲੇ ਗੱਡੀ ਹੈ। ਇਹ ਚੀਜ਼ਾਂ ਆਪਣੇ ਦਿਮਾਗ ਦੇ ਵਿੱਚ ਫੀਲ ਕਰਨੀਆਂ ਸਟਾਰਟ ਕਰ ਦਿਓ। ਹੁਣ law of attraction, ਫਿਰ ਜਦੋਂ ਤੁਸੀਂ ਇਹ ਫੀਲ ਕਰਦੇ ਹੋ, ਉਹ ਬਲੀਵ ਕਰਨ ਲੱਗ ਗਏ ਜਦੋਂ ਤੁਸੀਂ, ਤੇ ਉੱਥੇ ਤੁਸੀਂ ਯੂਨੀਵਰਸ ਦਾ ਧੰਨਵਾਦ ਕਰੋ ਕਿ ਯੂਨੀਵਰਸ ਮੇਰੇ ਕੋਲ ਸਭ ਕੁਝ ਹੈ, ਮੈਂ ਜ਼ਿੰਦਗੀ ਮੌਜ ਮਜ਼ੇ ਨਾਲ ਜੀ ਰਿਹਾ ਹਾਂ। ਮੈਂ ਹਰ ਵੀਡੀਓ 'ਚ ਕਹਿੰਦਾ ਇਹ ਗੱਲ, ਤਾਂ ਕਹਿੰਦਾ ਕਿ ਤੁਹਾਡਾ ਇੱਕ ਜਨੂਨ ਬਣ ਜੇ, ਤੁਹਾਡੀ ਇੱਕ ਹੈਬਿਟ ਬਣ ਜੇ, ਤੁਹਾਡੀ ਇੱਕ ਆਦਤ ਬਣ ਜੇ ਯੂਨੀਵਰਸ ਦਾ ਧੰਨਵਾਦ ਕਰਨਾ। ਤੇ ਤੁਹਾਡੀਆਂ ਜਿਹੜੀਆਂ ਘਰ ਦੀਆਂ ਚੀਜ਼ਾਂ ਨੇ, ਨਿੱਕੀਆਂ ਨਿੱਕੀਆਂ ਚੀਜ਼ਾਂ ਵੀ ਯੂਨੀਵਰਸ ਦੇ ਅੱਗੇ ਰੱਖ ਦਿਓ ਕਿ ਮੇਰੇ ਕੋਲ ਸਭ ਕੁਝ ਹੈ ਆਲਰੇਡੀ, ਮੈਂ ਬਹੁਤ ਵੱਡਾ ਅਮੀਰ ਬੰਦਾ। ਭਾਵੇਂ ਤੁਸੀਂ ਜਮਾਂ ਗਰੀਬ ਹੋ ਯਾਰ, ਜਮਾਂ ਸਿਰੇ ਦੇ ਗਰੀਬ ਹੋ, ਪਰ ਲੇਕਿਨ ਤੁਸੀਂ ਆਪਣੇ ਆਪ ਨੂੰ ਕਦੇ ਗਰੀਬ ਨਹੀਂ ਕਹਿਣਾ। ਸੋ ਦੋਸਤੋ, ਥੋੜੇ ਦਿਨਾਂ ਦੇ ਵਿੱਚ ਤੁਹਾਡੇ ਜੀਵਨ ਦੇ ਵਿੱਚ ਤਬਦੀਲੀਆਂ ਆਉਣਗੀਆਂ। ਤੇ ਅੱਜ ਆਪਾਂ ਕਿਉਂਕਿ ਅੱਜ ਹੱਗ ਡੇ ਆ, ਇਹਦੇ ਤੇ ਗੱਲ ਕਰਨੀ ਆ। ਜਦੋਂ ਤੁਸੀਂ ਕਿਸੇ ਵੀ ਨਿਮਾਣੇ ਜਿਹੇ ਬੰਦੇ ਨੂੰ, ਕਿਸੇ ਵੀ ਮਾੜੇ ਬੰਦੇ ਨੂੰ ਜਾਂ ਕਿਸੇ ਚੰਗੇ ਬੰਦੇ ਨੂੰ ਜਾਂ ਕਿਸੇ ਤਗੜੇ ਧਨਾਢ ਬੰਦੇ ਨੂੰ ਜੱਫੀ ਪਾਉਣੇ ਹੋ, ਤਾਂ ਉਹ ਬੰਦੇ ਨੇ ਜਦੋਂ ਤੁਹਾਡੇ ਐ ਮੋਢੇ ਤੇ ਹੱਥ ਰੱਖ ਲਿਆ ਜਾਂ ਤੁਹਾਨੂੰ ਜੱਫੀ ਪਾ ਲਈ, ਤਾਂ ਐ ਸਮਝੋ ਕਿ ਐਨਰਜੀ ਹੈ ਜਿਹੜੀ ਉੱਪਰੋਂ ਮਿਲਣੀ ਸਟਾਰਟ ਹੋ ਗਈ ਤੁਹਾਨੂੰ। ਇਹ ਹੱਗ ਦੇ ਵਿੱਚ, ਇੱਕ ਜੱਫੀ ਦੇ ਵਿੱਚ ਇੰਨੀ ਪਾਵਰ ਹੁੰਦੀ ਹੈ ਦੋਸਤੋ। ਮੈਂ ਆਪ ਦਾ ਜ਼ਿਕਰ ਕਰ ਲੈਣਾ, ਮੇਰੇ ਨਾਲ ਹਰ ਇੱਕ ਕੰਮ ਬਣਦਾ ਜਾ ਰਿਹਾ, ਯੂਨੀਵਰਸ ਦੀ ਕਿਰਪਾ ਦੇ ਨਾਲ ਬਣਦਾ ਜਾ ਰਿਹਾ। ਮੈਂ ਕਿਹਨਾਂ ਨੂੰ ਜੱਫੀ ਪਾਈ? ਮੈਂ ਵੱਡੇ ਵੱਡੇ ਐਕਟਰਾਂ ਨੂੰ ਜੱਫੀਆਂ ਪਾ ਲਈਆਂ। ਸਾਡੇ ਕੋਲੇ ਹੋਬੀ ਧਾਲੀਵਾਲ ਭਾਜੀ ਸਾਹਿਬ ਇੱਥੇ ਸਾਡੇ ਨਾਲ ਰੋਡ ਸ਼ੋਅ ਕੱਢਣ ਆਏ ਤੇ ਮੈਂ ਜੱਫੀਆਂ ਪਾਉਂਦਾ ਰਿਹਾ ਉਹਨਾਂ ਨੂੰ। ਤੇ ਮੈਂ ਹਕੀਕਤ ਦੇ ਵਿੱਚ ਮੇਰਾ ਸੁਪਨਾ ਸੀਗਾ ਕਿ ਮੈਂ ਹੋਬੀ ਧਾਲੀਵਾਲ ਦੇ ਨਾਲ ਮੈਂ ਗਾਣੇ 'ਚ ਜਾਂ ਫਿਲਮ 'ਚ ਕੰਮ ਕਰਾਂ। ਤਾਂ ਦੋਸਤੋ, ਤੁਸੀਂ ਯਕੀਨ ਕਰਿਓ, 3-4 ਮਹੀਨਿਆਂ ਬਾਅਦ ਉਹ ਸੁਪਨਾ ਮੇਰਾ ਸਾਕਾਰ ਹੋਣ ਲੱਗਿਆ। ਸੋ ਅੱਜ ਮੈਂ ਇਹ ਚੀਜ਼ ਕਹਿਣਾ ਕਿ ਜਿਹੜੀ ਚੀਜ਼ ਤੁਸੀਂ ਦਿਮਾਗ ਦੇ ਵਿੱਚ ਸੋਚ ਲੈਂਦੇ ਹੋ ਜਾਂ ਫੀਲ ਕਰ ਲੈਂਦੇ ਹੋ ਜਾਂ ਕਿਸੇ ਨੂੰ ਹੱਗ ਕਰਦੇ ਹੋ, ਤੁਸੀਂ ਜੱਫੀ ਪਾਉਂਦੇ ਹੋ ਜਾਂ ਤੁਸੀਂ ਕਿਸੇ ਨੂੰ ਛੂਹ ਲੈਂਦੇ ਹੋ, ਤਾਂ ਉਹ ਤੁਹਾਡੇ ਸੁਪਨੇ ਉਹਦੇ ਵਾਂਗੂ ਪੂਰੇ ਹੋਣ ਲੱਗ ਜਾਂਦੇ ਹਨ। ਪਰ ਉਹ ਬੰਦਾ ਪੋਜ਼ਿਟਿਵ ਐਨਰਜੀ ਵਾਲਾ ਹੋਣਾ ਚਾਹੀਦਾ। ਹੁਣ ਮੇਰੀਆਂ ਬੀਬੀਆਂ ਦੇ ਭੈਣਾਂ ਦੇ ਸਵਾਲ ਮੈਨੂੰ ਬੜੇ ਖੜੇ ਹੁੰਦੇ ਆ ਜਦੋਂ ਨਾ ਕਮੈਂਟਾਂ ਦੇ ਵਿੱਚ ਜਾਂ ਮੈਨੂੰ ਫੋਨ ਕਰਕੇ ਕਹਿੰਦੀਆਂ, ਭਾਜੀ ਮੇਰੇ ਘਰ ਵਾਲਾ ਮੈਨੂੰ ਖਰਚਾ ਨਹੀਂ ਦੇ ਰਿਹਾ, ਭਾਜੀ ਮੈਂ ਬਹੁਤ ਤੰਗ ਆ। ਮੈਂ ਉਹਨਾਂ ਨੂੰ ਕਹਿੰਦਾ ਨਾ ਭੈਣੇ, ਤੰਗ ਸ਼ਬਦ ਹੀ ਨੈਗੇਟਿਵ ਐਨਰਜੀ ਆ, ਤੁਸੀਂ ਤੰਗ ਨਹੀਂ ਕਹਿਣਾ। ਤੁਹਾਡੇ ਘਰ ਵਾਲਾ ਖਰਚਾ ਨਹੀਂ ਦੇ ਰਿਹਾ, ਇਹ ਨੈਗੇਟਿਵ ਐਨਰਜੀ ਆ। ਤੁਸੀਂ ਕੀ ਕਰਨਾ, ਆਪਣੇ ਦਿਮਾਗ ਦੇ ਵਿੱਚ ਆਪ ਬੈਠੋ, ਅੱਖਾਂ ਬੰਦ ਕਰੋ। ਅੱਖਾਂ ਬੰਦ ਕਰਕੇ ਪਹਿਲਾਂ ਤਾਂ ਸਭ ਤੋਂ ਪਹਿਲਾਂ ਯੂਨੀਵਰਸ ਦਾ ਧੰਨਵਾਦ ਕਰੋ ਕਿ ਮੈਨੂੰ ਬੱਚੇ ਦਿੱਤੇ ਆ, ਮੈਨੂੰ ਮੇਰਾ ਪਤੀ ਪਰਮੇਸ਼ਰ ਦਿੱਤਾ ਹੈ, ਮੇਰੇ ਸਾਰੇ ਸੁਪਨੇ ਸਾਕਾਰ ਹੋ ਰਹੇ ਆ, ਮੈਂ ਬੜੀ ਖੁਸ਼ ਹਾਂ।
ਇਸ ਤਰ੍ਹਾਂ ਦੀਆਂ ਗੱਲਾਂ ਜਦੋਂ ਤੁਸੀਂ ਪੋਜ਼ਿਟਿਵ ਐਨਰਜੀ ਵਾਲੀਆਂ ਕਰਨੀਆਂ ਸਟਾਰਟ ਕਰ ਦਿੱਤੀਆਂ ਤਾਂ ਅਕਾਲ ਪੁਰਖ ਨੇ, ਉਸ ਵਾਹਿਗੁਰੂ ਨੇ ਤੁਹਾਡੇ ਭੰਡਾਰ ਭਰਨੇ ਸ਼ੁਰੂ ਕਰ ਦੇਣੇ ਆ। ਤੁਸੀਂ ਇਹ ਫੀਲ ਕਰਨਾ ਕਿ ਤੁਹਾਡੇ ਘਰ ਵਾਲਾ ਕੰਮ ਤੋਂ ਆਇਆ, ਆਣ ਕੇ ਉਹਨੇ ਪਰਸ ਕੱਢਿਆ, ਇੱਕ ਸੁਪਨਾ ਦੇਖਣਾ ਤੁਸੀਂ, ਜਾਗਦਿਆਂ ਨੇ ਸੁਪਨਾ ਦੇਖਣਾ ਤੇ ਤੁਹਾਡੇ ਘਰ ਵਾਲਾ ਤੁਹਾਡੇ ਕੋਲੇ ਆਇਆ, ਉਹਨੇ ਜਿੰਨੇ ਜੇਬ 'ਚ ਪੈਸੇ ਆ ਲਿਆ ਕੇ ਤੁਹਾਨੂੰ ਫੜਾ ਦਿੱਤੇ, ਤੁਹਾਨੂੰ ਬਟੂਆ ਫੜਾਉਂਦਾ ਹੈ। ਤਾਂ ਜਿਹੜਾ ਕਹਿੰਦੇ ਨੇ ਕਿ ਮੇਰੇ ਘਰ ਵਾਲਾ ਮੈਨੂੰ ਪੈਸੇ ਨਹੀਂ ਦਿੰਦਾ, ਤਾਂ ਗਰੰਟੀ ਹੈ ਜੇ ਉਹ ਪੈਸੇ ਨਾ ਦੇਵੇ 15-20 ਦਿਨਾਂ 'ਚ ਹੀ ਐਨੀ ਤਬਦੀਲੀ ਆ ਜਾਊਗੀ। ਜੇ ਹੁਣ ਕਈ ਵਾਰੀ ਕੰਮ ਤੋਂ ਥੱਕਿਆ ਆਉਂਦਾ ਤਾਂ ਉਹ ਖਿੱਚ ਕੇ ਬੋਲਦਾ, ਤਾਂ ਤੁਸੀਂ ਫੀਲ ਕਰਨਾ ਆਪਣੇ ਦਿਮਾਗ ਦੇ ਵਿੱਚ law of attraction ਨੂੰ ਇੱਕ ਤੁਸੀਂ ਅਟਰੈਕਟ ਕਰਨਾ, ਉਹਨੂੰ ਕਹਿਣਾ ਕਿ ਮੇਰੇ ਘਰ ਵਾਲਾ ਬੜਾ ਸੋਹਣਾ ਆਇਆ, ਬੜਾ ਨਜ਼ਾਰੇ ਲੈਂਦਾ। ਹੁਣ ਉਹਨੂੰ ਤੁਸੀਂ ਜਦੋਂ ਆਉਂਦਾ ਉਹਨੂੰ ਪਾਣੀ ਦਾ ਗਲਾਸ ਦਿਓ, ਉਹਨੂੰ ਜੱਫੀ ਪਾ ਕੇ ਮਿਲੋ। ਤਾਂ ਜਦੋਂ ਤੁਸੀਂ ਜੱਫੀ ਪਾ ਕੇ ਮਿਲੋਗੇ ਤਾਂ ਜਿੰਨੀ ਤੁਹਾਡੇ ਅੰਦਰ ਪੋਜ਼ਿਟਿਵ ਐਨਰਜੀ ਆ ਉਹ ਤੁਹਾਡੇ ਪਤੀ ਦੇ ਅੰਦਰ ਕ੍ਰੀਏਟ ਕਰੂਗੀ, ਤੁਹਾਡੀ ਜਿਹੜੀ ਐਨਰਜੀ ਆ ਵੰਡੀ ਜਾਊਗੀ। ਕਹਿੰਦੇ ਆ ਨਾ ਖੁਸ਼ੀ ਵੰਡਣ ਨਾਲ ਦੁੱਗਣੀ ਤਿੱਗਣੀ ਹੋ ਜਾਂਦੀ ਹੈ ਤੇ ਗਮੀ ਵੰਡਣ ਨਾਲ ਘਟ ਜਾਂਦੀ ਹੈ। ਕਹਿੰਦੇ ਆ ਨਾ, ਇਹ ਸ਼ਬਦ ਕੋਈ ਐ ਨਹੀਂ ਹੈ ਕਿ ਇਹ ਸ਼ਬਦ ਮੈਂ ਬਣਾਤੇ ਜਾਂ ਤੁਸੀਂ ਬਣਾਤੇ, ਇਹ ਸ਼ਬਦ ਕਿਸੇ ਸੱਚੇ ਮਹਾਂਪੁਰਸ਼ਾਂ ਦੇ ਬਣੇ ਹੋਏ ਸ਼ਬਦ ਨੇ, ਜਿਨ੍ਹਾਂ ਨੇ ਬੜੀ ਜ਼ਿੰਦਗੀ ਦੇ ਵਿੱਚ ਤਪੱਸਿਆ ਕਰਕੇ, ਘੋਲ ਤਪੱਸਿਆ ਕਰਕੇ ਇਹ ਯਾਨੀ ਇਹ ਸ਼ਬਦ ਜਿਹੜੇ ਆਪਣੀ ਜੀਭ ਦੇ ਵਿੱਚੋਂ ਉਚਾਰਨ ਕੀਤੇ, ਆਪਣੇ ਮੁਖ ਦੇ ਵਿੱਚੋਂ ਮੁੱਖ ਵਾਕਾਂ ਦੀ ਤਰ੍ਹਾਂ ਇਹ ਉਚਾਰਨ ਕੀਤੇ ਆ, ਕਿਸੇ ਗੱਲ ਤੇ ਕੀਤੇ ਆ। ਇਸ ਕਰਕੇ ਮੈਂ ਇੱਕੋ ਹੀ ਗੱਲ ਕਹਿੰਦਾ ਰਹਿੰਦਾ ਕਿ ਤੁਸੀਂ ਜ਼ਿੰਦਗੀ ਦੇ ਵਿੱਚ ਸਫਲ ਹੋਣਾ ਹੈ ਤਾਂ law of attraction ਦੀ ਮੰਨਣੀ ਪੈਣੀ ਆ। ਤੁਹਾਨੂੰ ਆਪਣਾ ਜੀਵਨ ਜਿਉਣ ਵਾਸਤੇ ਵੱਡੇ ਲੋਕਾਂ ਦੀ ਤਰ੍ਹਾਂ ਰਹਿਣਾ ਪੈਣਾ ਹੈ ਤੇ ਤੁਹਾਨੂੰ ਜਿਹੜੀ ਫੀਲਿੰਗ ਆ ਉਹ ਫੀਲਿੰਗਾਂ ਵੱਡੀਆਂ ਲੈਣੀਆਂ ਪੈਣਗੀਆਂ। ਤੇ ਤੁਸੀਂ ਇੱਕ ਵਰਚੁਅਲ ਦੁਨੀਆ ਆਪਣੇ ਅੰਦਰ ਕ੍ਰੀਏਟ ਕਰ ਲਓ। ਵਰਚੁਅਲ ਦੁਨੀਆ ਦਾ ਮਤਲਬ ਕੀ ਹੈ? ਇੱਕ ਨਕਲੀ ਦੁਨੀਆ ਆਪਣੇ ਅੰਦਰ ਕ੍ਰੀਏਟ ਕਰਕੇ ਰੱਖੋ, ਇੱਕ ਨਕਲੀ ਦੁਨੀਆ ਬਣਾ ਕੇ ਰੱਖੋ। ਜਿਵੇਂ ਹੁਣ ਮੰਨ ਲਓ ਕਿ ਤੁਸੀਂ 3D game ਖੇਡਦੇ ਹੋ ਤਾਂ ਤੁਹਾਨੂੰ ਐਂ ਲੱਗਦਾ ਨਾ ਕਿ ਤੁਸੀਂ ਉਹ ਗੇਮ ਦੇ ਵਿੱਚ ਆਪ ਵੜੇ ਜਾ ਰਹੇ ਹੋ। ਇਸ ਤਰ੍ਹਾਂ ਇੱਕ ਵੀਡੀਓ ਕ੍ਰੀਏਟ ਕਰੋ ਆਪਣੇ ਅੰਦਰ ਕਿ ਤੁਹਾਨੂੰ ਲੱਗੇ ਕਿ ਉਹ ਜੀਵਨ ਦੇ ਵਿੱਚ ਤੁਸੀਂ ਤੁਰੇ ਫਿਰਦੇ ਹੋ, ਉਸ ਜੀਵਨ ਦੇ ਵਿੱਚ ਤੁਸੀਂ ਮਜ਼ੇ ਲੈ ਰਹੇ ਹੋ। ਤਾਂ ਜਿਹੜੀ ਵਰਚੁਅਲ ਦੁਨੀਆ ਤੁਸੀਂ ਬਣਾ ਲਈ, ਉਹੋ ਜਿਹੀ ਦੁਨੀਆ ਤੁਹਾਨੂੰ ਬਣ ਕੇ ਥੋੜੇ ਦਿਨਾਂ ਦੇ ਵਿੱਚ ਹੀ ਤਿਆਰ ਮਿਲੂਗੀ। ਇਹ law of attraction ਕਹਿੰਦਾ। ਤੇ ਮੈਂ ਵਰਚੁਅਲ ਦੁਨੀਆ ਦੇ ਉੱਤੇ ਬੜਾ ਵਿਸ਼ਵਾਸ ਕਰਦਾ। ਮੈਂ ਤੁਹਾਨੂੰ ਸਹੀ ਸੱਚ ਦੱਸਦਾ ਕਿ ਤੁਸੀਂ ਟਾਈਮ ਟਰੈਵਲ ਕਰਕੇ, ਤੁਸੀਂ ਆਪਣੇ ਅੰਦਰ ਦਿਮਾਗ ਦੇ ਵਿੱਚ ਇੱਕ ਵਰਚੁਅਲ ਦੁਨੀਆ ਬਣਾ ਕੇ, ਇੱਕ ਵਰਚੁਅਲ ਤਰੀਕੇ ਦੇ ਨਾਲ ਜੇ ਤੁਸੀਂ ਚੰਦਰਮੇ ਤੇ ਚਲੇ ਗਏ ਤਾਂ ਸਮਝੋ ਤੁਸੀਂ ਹਕੀਕਤ ਦੇ ਵਿੱਚ ਚਲੇ ਗਏ। ਤੁਹਾਨੂੰ ਇਹ ਪਤਾ ਵੀ ਨਹੀਂ ਲੱਗਣਾ ਕਿ ਮੈਂ ਹਕੀਕਤ 'ਚ ਹਾਂ ਜਾਂ ਮੈਂ ਵਰਚੁਅਲ ਦੁਨੀਆ 'ਚ ਤੁਰਿਆ ਫਿਰਦਾ। ਸੋ ਆਪਣੇ ਆਪ ਨੂੰ ਤਬਦੀਲ ਕਰਨਾ ਸਿੱਖੋ ਦੋਸਤੋ। ਹੁਣ ਕਈ ਮੈਨੂੰ ਸਵਾਲ ਆਉਂਦੇ ਆ ਕਿ ਅਸੀਂ ਬੈਠ ਜਾਂਦੇ ਹਾਂ ਪਰ ਸਾਡਾ ਮਨ ਨਹੀਂ ਲੱਗਦਾ। ਮਨ ਐ ਨਹੀਂ ਲੱਗਦਾ, ਮਨ ਜਿੰਨਾ ਚਿਰ ਤੁਸੀਂ ਆਪਣੇ ਘਰਾਂ ਦੇ ਭੁਲੇਖੇ, ਆਪਣੇ ਘਰਾਂ ਦੀਆਂ ਜ਼ਰੂਰਤਾਂ ਨੂੰ ਪਿੱਛੇ ਨਹੀਂ ਛੱਡਦੇ, ਜਿੰਨਾ ਚਿਰ ਤੁਸੀਂ ਇਹ ਸੋਚਣਾ ਨਹੀਂ ਫੀਲ ਕਰਦੇ ਕਿ ਮੇਰੇ ਕੋਲ ਸਭ ਕੁਝ ਹੈ, ਮੈਂ ਆਨੰਦ ਮੰਗਲ ਚਾਹਾਂ, ਤਦ ਤੱਕ ਤੁਹਾਡਾ ਮਨ ਨਹੀਂ ਲੱਗੇਗਾ ਦੋਸਤੋ, ਜਿੰਨਾ ਮਰਜ਼ੀ ਜ਼ੋਰ ਲਾਉਣ ਦੀ ਕੋਸ਼ਿਸ਼ ਕਰੋ, ਪਰ ਲੇਕਿਨ ਜਿਸ ਦਿਨ ਇਹ ਲੱਗ ਗਿਆ, ਤੁਹਾਨੂੰ ਆਪਣੇ ਦਿਲ ਦੀ ਧੜਕਣ ਵੀ ਸੁਣਾਈ ਦੇਗੀ। ਤੁਹਾਨੂੰ ਜਿਹੜੇ ਸਾਹ ਆ ਰਹੇ ਆ, ਇਸ ਤਰ੍ਹਾਂ ਲੰਬੇ ਸਾਹ ਲਓਗੇ, ਗਹਿਰੇ ਸਾਹ ਲਓਗੇ, ਤੇ ਤੁਹਾਨੂੰ ਪਤਾ ਲੱਗੂਗਾ ਕਿ ਤੁਹਾਡੇ ਸਾਹ ਬੜੇ ਵਧੀਆ ਆ ਰਹੇ ਆ, ਸੌਖੇ ਆ ਰਹੇ ਆ। ਤੇ ਇੱਕ ਜੀਵਨ ਦੇ ਵਿੱਚ ਤਬਦੀਲੀ ਜਿਹੜੀ ਹੈ ਤੁਹਾਡੀ ਹਫ਼ਤੇ ਤੋਂ ਪਹਿਲਾਂ ਪਹਿਲਾਂ ਤੁਹਾਨੂੰ ਤਬਦੀਲੀ ਦੇਖਣ ਨੂੰ ਮਿਲ ਜੂਗੀ ਦੋਸਤੋ। ਦੋਸਤੋ, ਬਸ ਅੱਜ ਵਾਸਤੇ ਮੈਂ ਇਹੀ ਕਹਿਣਾ ਕਿ ਕੋਈ ਵੀ ਬੰਦਾ ਹੈ, ਹੱਥ ਹਰੇਕ ਨਾਲ ਮਿਲਾਓ, ਹੱਥ ਹਰੇਕ ਨਾਲ ਮਿਲਾਓ। ਗੋਰੇ ਕਿਉਂ ਕਾਮਯਾਬ ਆ ਪਤਾ? ਮੈਂ ਗੋਰਿਆਂ ਦੇ ਦੇਸ਼ ਰਹਿ ਕੇ ਆਇਆ, 2-3 ਕੰਟਰੀਆਂ 'ਚ ਰਹਿ ਕੇ ਆਇਆ। ਗੋਰੇ ਇਸੇ ਗੱਲੋਂ ਕਾਮਯਾਬ ਆ, ਉਹ ਹਰ ਇੱਕ ਬੰਦੇ ਨੂੰ ਹੈਲੋ ਕਰਦੇ ਆ, ਹੈਲੋ। ਤੇ ਉਹ ਹਰ ਇੱਕ ਬੰਦੇ ਨੂੰ ਜਦੋਂ ਕੋਈ ਕੰਮ ਹੋਵੇ ਚਾਹੇ ਨਾ ਹੋਵੇ, ਪਰ ਉਹ thank you ਜ਼ਰੂਰ ਕਹਿੰਦੇ ਆ। ਜਦੋਂ ਤੁਸੀਂ ਕਹਿਣਾ ਸਿੱਖ ਲਿਆ thank you ਹਰੇਕ ਨੂੰ, ਤਾਂ ਤੁਹਾਡਾ ਜੀਵਨ 'ਚ ਸੁਧਾਰ ਆਉਣਾ ਸਟਾਰਟ ਹੋ ਜਾਣਾ। ਕਿਉਂ ਜੀਵਨ 'ਚ ਸੁਧਾਰ ਆਉਣਾ? ਉਹ ਜੀਵਨ 'ਚ ਸੁਧਾਰ ਤਾਂ ਆਉਣਾ, ਤੁਸੀਂ ਅਗਲੇ ਬੰਦੇ ਨੂੰ ਬੰਦਾ ਨਹੀਂ ਸਮਝ ਰਹੇ, ਉਹਨੂੰ ਬੰਦਾ ਨਹੀਂ ਸਮਝ ਰਹੇ, ਉਹਨੂੰ ਤੁਸੀਂ ਬ੍ਰਹਿਮੰਡ ਦਾ ਰੂਪ ਸਮਝ ਰਹੇ ਹੋ ਕਿ ਬ੍ਰਹਿਮੰਡ ਮੇਰੇ ਸਾਹਮਣੇ ਖੜਾ ਹੈ ਤੇ ਮੈਂ ਇਹਦਾ thank you ਕੀਤਾ। ਜਦੋਂ ਤੁਸੀਂ ਕਿਸੇ ਇਨਸਾਨ ਦਾ ਧੰਨਵਾਦ ਕਰਦੇ ਹੋ ਤਾਂ ਕਿਉਂਕਿ ਇਨਸਾਨ ਵੀ ਉਹ ਕਹਿੰਦਾ ਜੋ ਬ੍ਰਹਿਮੰਡੇ ਸੋਹੀ ਪਿੰਡੇ, ਗੁਰਬਾਣੀ ਕਹਿੰਦੀ ਹੈ ਜੋ ਬ੍ਰਹਿਮੰਡੇ ਸੋਹੀ ਪਿੰਡੇ। ਜਦੋਂ ਤੁਸੀਂ ਇੱਕ ਦੂਸਰੇ ਨੂੰ ਪਿਆਰ ਕਰਨ ਲੱਗ ਗਏ, ਨਫ਼ਰਤ ਦੀ ਨਿਗਾਹ ਨੂੰ ਦੂਰ ਛੱਡ ਦਿੱਤਾ, ਨਫ਼ਰਤ ਕਰਨੀ ਛੱਡ ਦਿੱਤੀ ਇਨਸਾਨਾਂ ਨੂੰ, ਬੱਚਿਆਂ ਨੂੰ, ਪਸ਼ੂ ਪੰਛੀਆਂ ਨੂੰ, ਤਾਂ ਤੁਹਾਡੇ ਜੀਵਨ ਦੇ ਵਿੱਚ ਬਹੁਤ ਵੱਡੀਆਂ ਤਬਦੀਲੀਆਂ ਆ ਜਾਣੀਆਂ। ਦੋਸਤੋ, ਮੈਂ ਵੀ ਕਿਸੇ ਦਿਨ ਹੋ ਸਕਦਾ ਕਿ ਮੇਰੇ ਕਿਸੇ ਕੰਪੀਟੀਟਰ ਦੀ ਨੂੰ ਹੇਟ ਕਰਦਾ ਹੋਵਾਂ, ਹਨਾ, ਬਟ ਅੱਜ ਮੈਂ ਉਹਨਾਂ ਨੂੰ ਹੇਟ ਨਹੀਂ, ਮੈਂ ਕਹਿੰਦਾ ਇਹਨਾਂ ਕੰਪੀਟੀਟਰਾਂ ਕਰਕੇ ਹੀ ਮੇਰਾ ਕੰਮ ਹੈ। ਕਿਉਂਕਿ ਹੁਣ ਕਈ ਕਹਿੰਦੇ ਜੀ, ਮੈਨੂੰ ਇੱਕ ਸਵਾਲ ਆਇਆ ਸੀ ਜੀ, ਮੇਰੀ ਬਦਨਾਮੀ ਕਰਦੇ ਆ ਜੀ, ਫਲਾਣਾ ਕਰਦੇ ਆ। ਫਿਰ ਮੈਂ ਸੋਚਿਆ, ਮੈਂ ਕਿਹਾ ਬਦਨਾਮੀ ਤਾਂ ਮੇਰੀ ਵੀ ਬਹੁਤ ਕਰਦੇ ਰਹੇ ਆ ਲੋਕ, ਉਹੀ ਬਿਨਾਂ ਗੱਲ ਤੋਂ ਹੀ, ਜਿਹੜੀ ਗੱਲ ਨਹੀਂ ਹੁੰਦੀ ਉਹ ਵੀ ਬਣਾਉਂਦੇ ਆ। ਬਟ ਤੁਹਾਨੂੰ ਮੈਂ ਦੱਸਦਾ, ਜੇਕਰ ਤੁਹਾਡੇ ਖਿਲਾਫ ਬੋਲਣ ਵਾਲੇ ਆ ਤਾਂ ਉਹਨੂੰ ਰੋਕੋ ਨਹੀਂ, ਰੋਕੋ ਨਹੀਂ। ਤੁਸੀਂ ਜੇ ਰੋਕੋਗੇ ਤਾਂ ਉਹ ਜ਼ਿਆਦਾ ਕਰਨਗੇ, ਪਰ ਜਦੋਂ ਤੁਸੀਂ ਚੁੱਪ ਕਰਕੇ ਸ਼ਾਂਤ ਹੋ ਕੇ ਆਪਣੇ ਸ਼ਾਂਤ ਮਨ ਦੇ ਨਾਲ ਤੁਰੇ ਜਾਓਗੇ ਤਾਂ ਫਿਰ ਤੁਸੀਂ ਇੱਕ ਕਹਾਵਤ ਯਾਦ ਕਰ ਲੈਣੀ ਆ, ਹਾਥੀ ਲੰਘ ਜਾਂਦਾ ਤੇ ਕੁੱਤੇ ਭੌਂਕਦੇ ਰਹਿ ਜਾਂਦੇ ਆ। ਸੋ ਦੋਸਤੋ, ਬਸ ਅੱਜ ਦਾ ਜੀਵਨ ਜਿਹੜਾ ਤੁਹਾਡਾ, ਮੈਨੂੰ ਪਤਾ ਹੈ ਹਰ ਇੱਕ ਬੰਦੇ ਦਾ ਬੜਾ ਛੱਛੂ ਪੰਜੇ 'ਚ ਪਿਆ ਹੋਇਆ। ਕੋਈ ਪੈਸੇ ਕੰਨੀਓ ਤੰਗ ਹੈ, ਕੋਈ ਜਨਾਨੀ ਕੰਨੀਓ ਤੰਗ ਹੈ, ਕੋਈ ਉਹਦੀ ਘਰ ਵਾਲੀ ਡਿਵੋਰਸ ਮੰਗਦੀ ਹੈ, ਕੋਈ ਬੰਦਾ ਡਿਵੋਰਸ ਮੰਗ ਰਿਹਾ। ਸੋ ਵੀਰੋ, ਡਿਵੋਰਸ ਇੱਕ ਜ਼ਿੰਦਗੀ ਨਹੀਂ, ਜ਼ਿੰਦਗੀ ਡਿਵੋਰਸ ਨਹੀਂ, ਜ਼ਿੰਦਗੀ ਜਿਉਣਾ ਜ਼ਿੰਦਗੀ ਹੈ। ਕਈ ਬੰਦੇ ਹੁਣ ਬਿਮਾਰ ਹੈ, ਉਹ ਸਦਾ ਹੀ ਕਹੀ ਜਾਂਦੇ ਆ ਮੈਂ ਬਿਮਾਰ ਹਾਂ ਯਾਰ, ਕਿਵੇਂ ਉਹ ਮੇਰੀਆਂ ਯਾਰ ਨਾ ਲੱਤਾਂ ਬਹੁਤ ਦੁਖਦੀਆਂ ਯਾਰ, ਮੈਂ ਤਾਂ ਬਹੁਤ ਤੰਗ ਆ। ਤੰਗ ਸ਼ਬਦ ਤੇ ਬਿਮਾਰ ਸ਼ਬਦ ਨੈਗੇਟਿਵ ਐਨਰਜੀ ਦਾ ਪ੍ਰਤੀਕ ਹੈ। ਸੋ ਤੁਸੀਂ ਨੈਗੇਟਿਵ ਐਨਰਜੀ ਨਹੀਂ ਲੈਣੀ। ਜਦੋਂ ਵੀ ਤੁਹਾਨੂੰ ਕੋਈ ਪੁੱਛੇ, ਤੁਸੀਂ ਇੱਕੋ ਸ਼ਬਦ ਮੂੰਹ ਤੇ ਰੱਟ ਲਓ, ਮੈਂ ਚੜ੍ਹਦੀ ਕਲਾ 'ਚ ਹਾਂ। ਬਾਈ ਜੀ ਕਿਵੇਂ ਹੋ? ਮੈਂ ਚੜ੍ਹਦੀ ਕਲਾ 'ਚ ਹਾਂ। ਕਿਵੇਂ ਨਾਜਰ ਸਿੰਘ ਠੀਕ ਹੈ? ਹਾਂ ਬਾਈ ਜੀ, ਮੈਂ ਹੁਣ ਨਜ਼ਾਰੇ ਲੈਣਾ ਜੀ, ਮੈਂ ਤਾਂ ਚੜ੍ਹਦੀ ਕਲਾ 'ਚ ਹਾਂ। ਹੈਂ ਪੈਸਾ ਪੂਸਾ, ਉਹ ਪੈਸਾ ਪੂਸਾ ਬੱਚੇ ਕਮਾਉਣ ਲੱਗ ਗਏ, ਮੈਂ ਕਮਾਈ ਜਾਂਦਾ ਹੈ, ਚਾਰ ਚਫੇਰੋਂ ਰੁਪਈਆ ਆਈ ਜਾਂਦਾ, ਪਤਾ ਨਹੀਂ ਲੱਗਦਾ। ਸੋ ਦੋਸਤੋ, ਇੱਕ ਗੱਲ ਹੋਰ ਯਾਦ ਰੱਖਿਓ ਕਿ ਪੈਸਾ ਤੁਸੀਂ ਜਦੋਂ ਤੁਸੀਂ law of attraction ਨੂੰ ਫੋਲੋ ਕਰਨ ਲੱਗ ਗਏ ਨਾ, ਤੇ ਤੁਸੀਂ ਉਹਦੇ ਤੇ ਯਕੀਨ ਕਰਨ ਲੱਗ ਗਏ ਤੇ ਉਹਦੀਆਂ ਗੱਲਾਂ ਮੰਨਣ ਲੱਗ ਗਏ, ਉਹਦੇ ਕਾਨੂੰਨ ਨੂੰ, ਬ੍ਰਹਿਮੰਡ ਦੇ ਕਾਨੂੰਨ ਨੂੰ ਮੰਨਣ ਲੱਗ ਗਏ ਨਾ, ਤੇ ਇੱਕ ਗੱਲ ਮੇਰੀ ਧਿਆਨ ਨਾਲ ਯਾਦ ਰੱਖਿਓ ਕਿ ਤੁਹਾਡੀ ਜ਼ਿੰਦਗੀ 'ਚ ਐਸੀ ਤਬਦੀਲੀ ਹੋਊਗੀ ਕਿ ਜਿਹੜਾ ਵਰਕ ਤੁਸੀਂ ਕਰ ਰਹੇ ਹੋ ਉਹ ਨਹੀਂ ਚੱਲ ਰਿਹਾ ਨਾ, ਨਹੀਂ ਚੱਲ ਰਿਹਾ, ਉਹ ਤਾਂ ਚੱਲਣਾ ਹੀ ਚੱਲਣਾ, ਪਰ ਲੇਕਿਨ ਚਾਰ ਦਰਵਾਜ਼ੇ ਹੋਰ ਖੁੱਲਣਗੇ ਪੈਸਾ ਆਉਣ ਦੇ। ਗਰੰਟੀ ਹੈ ਮੇਰੀ ਇਹ। ਤੁਸੀਂ ਮੇਰੇ ਕੋਲੇ ਅਸਟਾਮ ਲਿਓ, ਮੈਂ ਲਿਖ ਕੇ ਦੇ ਦੂੰਗਾ ਕਿ ਜਦੋਂ ਤੁਸੀਂ universe law of attraction ਦੇ, ਜਿਹੜਾ ਕਹਿੰਦਾ ਨਾ ਮੈਂ ਰੱਬ ਨਹੀਂ ਦੇਖਿਆ ਹਨਾ, ਉਹ ਬੰਦਾ ਮੇਰੇ ਕੋਲੇ 5 ਦਿਨ ਬਿਠਾ ਦਿਓ, 5-5 ਮਿੰਟ ਉਹਦਾ ਟਾਈਮ ਲਿਆ ਕਰੂੰਗਾ ਮੈਂ, ਸਾਹਮਣੇ ਬਿਠਾ ਕੇ ਉਹਨੂੰ ਕਹੂੰਗਾ ਕਿ ਆਪਣੀ ਕੁੰਡਲੀ ਜਾਗਰਣ ਕਰ, ਐਦਾਂ ਐਦਾਂ ਕਰ, ਐਦਾਂ ਸਾਹ ਲੈਣਾ, ਐਦਾਂ ਫੀਲ ਕਰਨਾ, ਐਦਾਂ ਕਰਨਾ। ਯਾਰ ਬਾਏ ਗੋਡ, ਬਾਈ ਗੋਡ ਦੋਸਤੋ, ਤੁਸੀਂ ਰੱਬ ਬੜੇ ਨਜ਼ਦੀਕੋਂ ਦੇਖ ਸਕਦੇ ਹੋ। ਬੜਾ ਤੁਹਾਨੂੰ ਰੱਬ ਕੀ ਰੱਬ ਦਾ ਪ੍ਰਕਾਸ਼ ਦਿਖਾਈ ਦੇਊਗਾ, ਐਡਾ ਵੱਡਾ ਪ੍ਰਕਾਸ਼ ਕਿ ਜ਼ਿੰਦਗੀ ਦੇ ਵਿੱਚ ਤੁਸੀਂ ਐਡੀ ਵੱਡੀ ਕੋਈ ਲਾਈਟ ਨਹੀਂ ਦੇਖੀ ਹੋਣੀ ਜ਼ਿੰਦਗੀ ਦੇ ਵਿੱਚ ਕਿਤੇ ਵੀ, ਭਾਵੇਂ ਤੁਸੀਂ ਕਿਤੇ ਵੀ, ਸੂਰਜ ਵੀ ਛੋਟਾ ਲੱਗਦਾ ਉਹਦੇ ਅੱਗੇ। ਸੋ ਐਡੀ ਵੱਡੀ ਲਾਈਟ। ਤੁਹਾਡਾ ਵੀਰ ਇਹ ਸਾਰੀਆਂ ਥਾਵਾਂ ਨੂੰ ਪਾਰ ਕਰ ਚੁੱਕਿਆ, ਪਰ ਦੱਸਣਾ ਨਹੀਂ ਹੁੰਦਾ, ਪਰ ਮੈਂ ਦੱਸਦਾ ਤਾਂ ਹੈ ਕਿ ਸ਼ਾਇਦ ਤੁਸੀਂ ਮੇਰੀ ਗੱਲ ਤੇ ਪੂਰਾ ਯਕੀਨ ਕਰਕੇ ਤੁਸੀਂ ਵੀ law of attraction ਤੇ ਯੂਨੀਵਰਸ ਦੀ ਜਿਹੜੀ ਸੇਵਾ ਹੈ ਹਨਾ, ਅਕਾਲ ਪੁਰਖ ਦੀ ਸੇਵਾ, ਉਹ ਕਰਨ ਲੱਗ ਜਾਓ ਤਾਂ ਅਕਾਲ ਪੁਰਖ ਤੁਹਾਨੂੰ ਜਿਹੜਾ ਸਾਰਾ ਕੁਝ ਦੇ ਸਕਦਾ, ਪ੍ਰਾਪਤ ਤੁਸੀਂ ਕਰ ਸਕਦੇ ਹੋ। ਪਰ ਇੱਕ ਗੱਲ ਜ਼ਰੂਰ, ਜਦੋਂ ਤੁਸੀਂ ਬੈਠਣਾ ਹੈ ਤਾਂ ਇੱਕ ਯੂਨੀਵਰਸ ਨੂੰ ਕਹਿਣਾ ਕਿ ਯੂਨੀਵਰਸ ਤੇਰਾ ਧੰਨਵਾਦ, ਸਾਨੂੰ ਸੱਜਣ ਮਿੱਤਰ ਮੇਰਾ ਵੀਰ ਮਿਲਿਆ, ਮੇਰਾ ਨਾਂ ਲੈ ਲਿਆ ਕਰੋ ਯਾਰ ਕਿ ਮਨਮੰਦਰ ਵੀਰ ਮਿਲਿਆ, ਬਹੁਤ ਪੋਜ਼ਿਟਿਵ ਐਨਰਜੀ ਦੇ ਰਿਹਾ, ਅਸੀਂ ਤੇਰਾ ਬਹੁਤ ਧੰਨਵਾਦ ਕਰਦੇ ਹਾਂ। ਇੰਨਾ ਕੁ ਜ਼ਰੂਰ ਕਹਿ ਦਿਆ ਕਰੋ। ਤੇ ਇੱਕ ਉਹਨੂੰ ਇੱਕ ਗੱਲ ਕਿਹਾ ਕਰੋ ਕਿ ਯੂਨੀਵਰਸ ਮੈਂ ਤੇਰੇ ਤੋਂ ਪ੍ਰਾਪਤੀਆਂ ਭਾਲਦਾ ਹਾਂ, ਮੈਂ ਤੇਰੇ ਤੋਂ ਪ੍ਰਾਪਤੀਆਂ ਲੈਣ ਵਾਸਤੇ ਬਿਲਕੁਲ ਤਿਆਰ ਬੈਠਾ ਹਾਂ, ਮੈਂ ਰਿਸੀਵ ਕਰਨ ਵਾਸਤੇ ਤਿਆਰ ਬੈਠਾ ਹਾਂ, ਮੈਂ ਉਡੀਕ ਕਰ ਰਿਹਾ ਹਾਂ ਕਿ ਜਲਦੀ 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 ਮੇਰੇ ਕੋਲ ਇਹ ਪ੍ਰਾਪਤੀਆਂ, ਇਹ ਅਚੀਵਮੈਂਟਸ ਆਉਣ। ਤੇ ਇੰਨਾ ਕੁ ਜ਼ਰੂਰ ਸ਼ੁਰੂ ਕਰਨ ਵੇਲੇ ਤੇ ਐਂਡ 'ਚ ਉੱਠਣ ਵੇਲੇ ਇੰਨਾ ਕੁ ਜ਼ਰੂਰ ਕਿਹਾ ਕਰੋ। ਜਦੋਂ ਤੁਸੀਂ ਕਿਹਾ ਨਾ ਮੈਂ ਰਿਸੀਵ ਕਰਨ ਵਾਸਤੇ ਤਿਆਰ ਬੈਠਾ ਹਾਂ, ਫਿਰ ਯੂਨੀਵਰਸ ਜਿਹੜੀਆਂ ਸ਼ਕਤੀਆਂ ਉਹ ਆਪਣੀਆਂ ਸਾਰੀਆਂ ਹਨ, ਉਹ ਸਾਰੀਆਂ ਸ਼ਕਤੀਆਂ, ਸਾਰੀ ਐਨਰਜੀ ਤੁਹਾਡੇ ਤੇ ਕੇਂਦਰਿਤ ਕਰ ਦਿੰਦਾ, ਸਾਰੀ ਐਨਰਜੀ ਤੁਹਾਡੇ ਤੇ ਲਾ ਦਿੰਦਾ, ਉਹਦੀ ਦ੍ਰਿਸ਼ਟੀ ਤੁਹਾਡੇ ਤੇ ਹੋ ਜਾਂਦੀ ਹੈ ਤੇ ਫਿਰ ਤੁਹਾਡੇ ਸਾਰੇ ਸੁਪਨੇ ਆ ਜਿਹੜੇ ਪੂਰੇ ਹੋਣ ਲੱਗ ਜਾਂਦੇ ਆ। ਦੋਸਤੋ ਅੱਜ ਦੇ ਲਈ ਇੰਨਾ ਹੀ, ਫਿਰ ਕਦੇ ਮਿਲਦੇ ਆ, ਫਿਰ ਕਦੇ ਨਹੀਂ, ਸ਼ਾਮ ਨੂੰ ਜਾਂ ਕੱਲ੍ਹ ਨੂੰ ਮਿਲਦੇ ਆ। ਸੋ ਇਹਨਾਂ ਲਈ ਖਿਮਾ ਦਾ ਜਾਚਕ ਆ। ਮੈਂ ਚਾਹੁੰਦਾ ਕਿ ਤੁਸੀਂ ਸਮਝ ਗਏ ਹੋਵੋਗੇ ਕਿ ਪਿਆਰ ਜ਼ਿੰਦਗੀ ਦੇ ਵਿੱਚ ਬਹੁਤ ਜ਼ਰੂਰੀ ਆ। ਹਰ ਇੱਕ ਨੂੰ ਪਿਆਰ ਕਰਿਆ ਕਰੋ, ਜੀਵ ਜੰਤੂ, ਪਸ਼ੂ ਪੰਛੀ, ਰੁੱਖਾਂ ਨੂੰ, ਮਾਤਾਵਾਂ ਨੂੰ, ਭੈਣਾਂ ਨੂੰ, ਬੱਚਿਆਂ ਨੂੰ, ਸਭ ਨੂੰ ਪਿਆਰ ਕਰੋ ਯਾਰ। ਨਫ਼ਰਤ ਵਾਸਤੇ ਸਾਨੂੰ ਭੇਜਿਆ ਨਹੀਂ ਰੱਬ ਨੇ, ਮਨੁੱਖ ਬਣਾਇਆ ਸੀ ਕਿ ਮਨੁੱਖ ਨੂੰ ਬਣਾ ਕੇ ਧਰਤੀ ਤੇ ਭੇਜਿਆ। ਉਹਨੇ ਭੇਜਿਆ ਕਿ ਇਹ ਹਰ ਇੱਕ ਚੀਜ਼ ਨੂੰ, ਹਰ ਇੱਕ ਚੀਜ਼ ਦੀ ਰਾਖੀ ਕਰੂਗਾ, ਇਹ ਪਸ਼ੂ ਪੰਛੀਆਂ ਦੀ ਰਾਖੀ ਕਰੂਗਾ, ਇਹ ਦਰਖਤਾਂ ਦੀ ਰਾਖੀ ਕਰੂਗਾ, ਛਾਂ ਵਾਲੇ ਫੁੱਲ ਬੂਟਿਆਂ ਨੂੰ ਰਾਖੀ ਕਰੂਗਾ। ਪਰ ਲੇਕਿਨ ਇੱਥੇ ਇਨਸਾਨ ਨੇ ਆ ਕੇ ਆਪਣਾ ਜੀਵਨ ਬਹੁਤ ਤਬਦੀਲ ਕਰ ਲਿਆ, ਬਹੁਤ ਨਰਕਾਂ ਦੇ ਵਿੱਚ ਫਸ ਗਿਆ, ਬਹੁਤ ਜ਼ਿੰਦਗੀ ਨੂੰ ਗਲਤ ਪਾਸੇ ਲੈ ਗਿਆ। ਉਹਨੇ ਉਹੀ ਦਰਖਤ ਜਿਨ੍ਹਾਂ ਦੀ ਰਾਖੀ ਕਰਨ ਵਾਸਤੇ ਭੇਜਿਆ ਉਹਨਾਂ ਨੂੰ ਕੱਟਣਾ ਸਟਾਰਟ ਕਰਤਾ। ਜਿਹੜੇ ਪਸ਼ੂ ਪੰਛੀਆਂ ਦੀ ਰਾਖੀ ਵਾਸਤੇ ਭੇਜਿਆ ਉਹ ਪਸ਼ੂ ਪੰਛੀਆਂ ਨੂੰ ਕੱਟ ਕੱਟ ਕੇ ਖਾਣਾ ਸ਼ੁਰੂ ਕਰਤਾ ਯਾਰ। ਸੋ ਇਸ ਕਰਕੇ ਦੋਸਤੋ ਮਨੁੱਖ ਨੇ ਆਪਣਾ ਜੀਵਨ ਵਿਗਾੜ ਲਿਆ। ਆਪਣੇ ਜੀਵਨ ਨੂੰ ਸੁਧਾਰਨਾ ਹੈ ਤਾਂ ਦੋਸਤੋ ਥੋੜ੍ਹੀਆਂ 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 ਜਿਹੜੀਆਂ ਕਮੀਆਂ ਮੇਰੇ 'ਚ ਵੀ ਨੇ, ਬਹੁਤ ਕਮੀਆਂ ਨੇ, ਮੈਂ ਖੁਦ ਕਮਲਾ ਜਿਹਾ ਬੰਦਾ, ਮੈਂ ਸਿੱਧਾ ਸਾਦਾ ਬੰਦਾ, ਮੈਂ ਠੇਠ ਪੰਜਾਬੀ 'ਚ ਗੱਲ ਕਰਦਾ ਤੁਹਾਡੇ ਨਾਲ। ਕਮੀਆਂ ਮੇਰੇ 'ਚ ਵੀ ਨੇ, ਪਰ ਲੇਕਿਨ ਮੈਂ ਉਹ ਕਮੀਆਂ ਨੂੰ ਸੁਧਾਰਨ ਤੇ ਲੱਗਿਆ ਹੋਇਆ। ਮੈਂ ਤੁਹਾਨੂੰ ਵੀ ਕਹਿੰਦਾ ਕਿ ਆਪਣੀਆਂ ਕਮੀਆਂ ਸੁਧਾਰ ਕੇ ਦੋਸਤੋ ਯੂਨੀਵਰਸ ਨਾਲ ਜੁੜੋ, law of attraction ਨਾਲ ਜੁੜੋ, ਤੁਹਾਡੀ ਜ਼ਿੰਦਗੀ ਦੀ ਤਬਦੀਲੀ ਹੈ ਜਿਹੜੀ ਉਹ 100% ਤੈਅ ਹੈ ਦੋਸਤੋ। ਸੱਚੇ ਪਾਤਸ਼ਾਹ ਕਰੇ ਕਿ ਥੋੜੇ ਦਿਨਾਂ 'ਚ ਹੀ ਤੁਸੀਂ ਮੈਨੂੰ ਕਮੈਂਟ ਕਰਕੇ ਦੱਸੋ ਕਿ ਭਾਜੀ ਤੁਹਾਡੀਆਂ ਵੀਡੀਓ ਦੇਖ ਕੇ ਸਾਡੇ 'ਚ ਆਹ ਤਬਦੀਲੀ ਆਈ। ਜ਼ਰੂਰ ਲਿਖਿਆ ਕਰੋ, ਕਿਉਂਕਿ ਤੁਹਾਡੇ ਕਮੈਂਟ ਪੜ੍ਹ ਕੇ ਦੂਸਰਿਆਂ ਨੂੰ ਐਨਰਜੀ ਮਿਲਦੀ ਹੈ। ਇੱਕ ਵੀਰ ਜੀ ਮੈਂ ਬੇਨਤੀ ਕਰੂੰਗਾ, ਮੇਰਾ ਚੈਨਲ ਜੁਆਇਨ ਜ਼ਰੂਰ ਕਰਕੇ ਰੱਖੋ, ਕਿਉਂਕਿ ਚੈਨਲ ਜੁਆਇਨ ਕਰਨ ਦੇ ਨਾਲ ਥੋੜੇ ਦਿਨਾਂ ਨੂੰ ਅਸੀਂ ਲਾਈਵ ਸਟਾਰਟ ਕਰਨਾ ਹੈ। ਜਦੋਂ ਲਾਈਵ ਸਟਾਰਟ ਕਰਨਾ, ਮੈਂ ਤੁਹਾਡੇ ਕਮੈਂਟ ਵੀ ਲਿਆ ਕਰੂੰਗਾ ਤੇ ਤੁਹਾਡੀਆਂ ਜਿਹੜੀਆਂ ਗੱਲਾਂ ਬਾਤਾਂ ਤੁਹਾਡੇ ਨਾਲ ਕਰਿਆ ਕਰੂੰਗਾ ਖੁੱਲ੍ਹ ਕੇ। ਸੋ ਮੈਂ ਥੋੜੇ ਦਿਨਾਂ ਦੇ ਵਿੱਚ ਹੀ ਜਿਹੜਾ ਅਸੀਂ ਲਾਈਵ ਸਿਸਟਮ ਹੈ ਉਹਨੂੰ ਅਪਡੇਟ ਕਰਨ ਜਾ ਰਹੇ ਹਾਂ, ਕਿਉਂਕਿ ਮੈਂ ਸਿੱਧਾ ਸਾਦਾ ਬੰਦਾ, ਮੈਨੂੰ ਕੋਈ ਨਾ ਟੈਕਨੀਸ਼ੀਅਨ ਨਹੀਂ ਮਿਲ ਰਹੇ। ਹੁਣ ਮੈਂ ਟੈਕਨੀਸ਼ੀਅਨਾਂ ਕਰਕੇ ਕੋਸ਼ਿਸ਼ ਕਰ ਰਿਹਾ ਕਿ ਮੈਨੂੰ ਟੈਕਨੀਸ਼ੀਅਨ ਮਿਲਣ, ਤੇ ਮੈਂ ਯੂਨੀਵਰਸ ਅੱਗੇ ਕਹਿੰਦਾ ਕਿ ਮੈਨੂੰ ਚੰਗਾ ਟੈਕਨੀਸ਼ੀਅਨ ਦੇ ਜਿਹੜਾ ਮੇਰਾ ਲਾਈਵ ਪ੍ਰੋਗਰਾਮ ਤੁਹਾਡੇ ਤੱਕ ਪਹੁੰਚਾਇਆ ਕਰੇ, ਤੇ ਤੁਸੀਂ ਮੈਨੂੰ ਕਮੈਂਟ ਕਰਿਆ ਕਰੋ ਤੇ ਮੇਰੇ ਸਾਹਮਣੇ LED ਲੱਗੀ ਹੋਵੇ ਤੇ ਮੈਂ ਉੱਥੋਂ ਕਮੈਂਟ ਪੜ੍ਹ ਪੜ੍ਹ ਕੇ ਤੁਹਾਡੇ ਹਰੇਕ ਕਮੈਂਟ ਦਾ ਜਵਾਬ ਦਿਆ ਕਰਾਂ। ਸੋ ਧੰਨਵਾਦ, thank you so much, thank you universe, thank you ਮੇਰੇ ਦੋਸਤੋ ਤੁਹਾਡਾ ਜਿਹੜੇ ਮੈਨੂੰ ਦੇਖਦੇ ਹੋ, ਧੰਨਵਾਦ।